ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome back to my YouTube channel The Mommy Life and welcome back to my new vlog. I hope ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਇਹੀ ਉਮੀਦ ਕਰਦੀ ਹਾਂ ਕਿ ਤੁਸੀਂ ਵੀ ਆਪਣੇ ਘਰ ਰਾਜੀ ਖੁਸ਼ੀ ਹੋਵੋਗੇ ਤੇ ਤੰਦਰੁਸਤ ਹੋਵੋਗੇ। ਚਲਿਏ ਫਿਰ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲੇ, ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਨੇ, ਪਲੀਜ਼ ਅਗਰ ਤੁਹਾਨੂੰ ਮੇਰੀ ਵੀਡੀਓ ਥੋੜੀ ਜਿਹੀ ਵੀ ਅੱਛੀ ਲੱਗੀ ਤੇ ਪਲੀਜ਼ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਕੇ ਜਾਇਓ। ਅਗਰ ਤੁਹਾਨੂੰ ਡੇਲੀ ਦੇ ਵਲੌਗ, ਡੇਲੀ ਦੀ ਰੂਟੀਨ ਮੇਰੀ ਪਸੰਦ ਹੈ ਤਾਂ ਆਪਣੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਪਲੀਜ਼, ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਵਲੌਗ ਤੁਹਾਨੂੰ ਕਿਵੇਂ ਦਾ ਲੱਗਿਆ। ਸੋ ਚਲਿਏ ਫਿਰ ਅੱਜ ਦੇ ਵਲੌਗ ਨੂੰ ਸਟਾਰਟ ਕਰਦੇ ਹਾਂ। ਜਿੱਥੇ ਮੈਂ ਕੱਲ੍ਹ ਵਾਲੇ ਵਲੌਗ ਦੀ ਐਂਡਿੰਗ ਕੀਤੀ ਸੀਗੀ, ਉੱਥੋਂ ਹੀ ਇਹ ਵਾਲੇ ਵਲੌਗ ਨੂੰ ਮੈਂ ਸਟਾਰਟ ਕਰਦੀ ਪਈ ਹਾਂ। ਅਕਸਰ ਮੈਨੂੰ ਮੈਸੇਜਿਸ ਆਉਂਦੇ ਨੇ, ਵੈਸੇ ਤਾਂ ਕਾਫੀ ਸਾਰੇ ਕਈ ਵਾਰ ਆ ਜਾਂਦੇ ਨੇ ਕਿ ਦੀਦੀ ਤੁਸੀਂ ਆਪਣੀ ਫੁੱਲ ਡੇ ਰੂਟੀਨ ਸ਼ੇਅਰ ਕਰਿਆ ਕਰੋ ਜਾਂ ਫਿਰ ਆਫਟਰਨੂਨ ਬਾਅਦ ਦੀ ਜਿਹੜੀ ਰੂਟੀਨ ਆ ਉਹ ਸ਼ੇਅਰ ਕਰਿਆ ਕਰੋ, ਈਵਨਿੰਗ ਤੋਂ ਲੈ ਕੇ ਨਾਈਟ ਦੀ ਰੂਟੀਨ ਸ਼ੇਅਰ ਕਰਿਆ ਕਰੋ। ਸੋ ਮੈਂ ਨਾ ਇਸੇ ਕਰਕੇ ਨਾਲ ਆਪਣੀ ਜਿਹੜੀ ਈਵਨਿੰਗ ਰੂਟੀਨ ਵੀ ਸ਼ੇਅਰ ਕਰ ਦਿੰਦੀ ਹੁੰਦੀ ਹਾਂ। ਇਹਦੇ ਨਾਲ ਇਹ ਨਾ ਫਿਰ ਮੈਨੂੰ ਸਪੈਸ਼ਲ ਵਲੌਗ ਨਹੀਂ ਬਣਾਉਣਾ ਪੈਂਦਾ, ਨੈਕਸਟ ਡੇ ਵਾਲਾ ਵਲੌਗ ਵੀ ਐਡ ਨਾਲ ਹੋ ਜਾਂਦਾ ਔਰ ਨਾਲ ਫਿਰ ਈਵਨਿੰਗ ਵਾਲੀ ਰੂਟੀਨ ਆ ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਹਾਂ। ਸੋ ਇਹ ਵਾਲਾ ਜਿਹੜਾ ਕਲਿੱਪ ਆ, ਇਹ ਵਾਲਾ ਜਿਹੜਾ ਵਲੌਗ ਆ, ਇਹ ਹੈਗਾ ਕੱਲ੍ਹ ਸ਼ਾਮ ਦਾ ਔਰ ਕੱਲ੍ਹ ਮੈਂ ਜਿਹੜਾ ਵਲੌਗ ਅਪਲੋਡ ਕਰ ਦਿੱਤਾ ਸੀਗਾ। ਉਸ ਤੋਂ ਬਾਅਦ ਬਸ ਮੈਂ ਆਪਣੀ ਜਿਹੜੀ ਸ਼ਾਮ ਵਾਲੀ ਰੂਟੀਨ ਤੇ ਲੱਗ ਗਈ ਸੀ। ਸ਼ਾਮ ਨੂੰ ਮਤਲਬ ਉਹੀ ਜਿਹੜੀ ਆਪਣੀ ਰੂਟੀਨ ਹੁੰਦੀ ਆ, ਕਿਚਨ ਦੇ ਵਿੱਚ ਚਲੇ ਜਾਓ, ਰਾਤ ਦੀ ਖਾਣੇ ਦੀ ਪ੍ਰਿਪਰੇਸ਼ਨ ਵਗੈਰਾ, ਰਾਤ ਦੇ ਖਾਣੇ ਦੀ ਤਿਆਰੀ ਇੱਥੇ ਮੈਂ ਕਰਦੀ ਪਈ ਸੀ। ਬਟ ਉਸ ਤੋਂ ਪਹਿਲਾਂ ਫਿਰ ਜਿੱਦਾਂ ਗੁਰਸ਼ੀਨ ਉੱਠ ਜਾਂਦੀ ਆ ਦੁਪਹਿਰ ਨੂੰ, ਦੁਪਹਿਰ ਨੂੰ ਮੈਂ ਸਵਾ ਦਿੰਦੀ, ਫਿਰ ਉਹ ਸ਼ਾਮ ਨੂੰ ਉੱਠਦੀ ਆ, ਮਤਲਬ 1.5-2 ਘੰਟੇ ਉਹ ਆਰਾਮ ਨਾਲ ਸੋ ਜਾਂਦੀ ਆ। ਉਸ ਤੋਂ ਬਾਅਦ ਉਹ ਉੱਠ ਜਾਂਦੀ, ਉੱਠ ਕੇ ਉਹਨੂੰ ਫਰੂਟ ਵਗੈਰਾ ਮੈਂ ਦੇ ਦਿੰਦੀ ਆ ਤੇ ਫਿਰ ਉਹ ਆਪਣਾ ਖੇਡਦੀ ਆ। ਫਿਰ ਖੇਡਣ ਤੋਂ ਬਾਅਦ ਮੈਂ ਆਪਣਾ ਚਾਹ ਦਾ ਕੱਪ ਸ਼ਾਮ ਨੂੰ ਪੀਂਦੀ ਹਾਂ ਜਾਂ ਫਿਰ ਮੈਂ ਵਾਕ ਵਗੈਰਾ ਕਰ ਲੈਂਦੀ ਹਾਂ, ਬਟ ਇਹ ਮੈਂ ਇੱਥੇ ਐਡ ਨਹੀਂ ਕੀਤਾ, ਬਸ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਔਰ ਅਗਰ ਡਿਟੇਲ ਦੇ ਵਿੱਚ ਵਲੌਗ ਚਾਹੀਦਾ ਹੋਇਆ ਤਾਂ ਮੈਨੂੰ ਕਮੈਂਟ ਕਰ ਦਿਓ, ਡਿਟੇਲ ਦੇ ਵਿੱਚ ਬਣਾ ਦੂੰਗੀ। ਔਰ ਮੈਂ ਨਾ ਕੱਲ੍ਹ ਵਾਲੇ ਵਲੌਗ ਦੇ ਵਿੱਚ ਦੱਸਿਆ ਸੀਗਾ ਕਿ ਜਿੱਦਾਂ ਭੈਣਾਂ ਦੇ ਮੈਨੂੰ ਮੈਸੇਜ ਆਉਂਦੇ ਨੇ ਔਰ ਜਿਹੜਾ ਮੈਂ ਕੱਲ੍ਹ ਵੀ ਵਲੌਗ ਪਾਇਆ ਉਹਦੇ ਵਿੱਚ ਫੇਰ ਦੁਬਾਰਾ ਮੈਸੇਜ ਆ ਰਹੇ ਸੀਗੇ ਵੀ ਤੁਸੀਂ ਆਪਣਾ ਜਿਹੜਾ ਹੋਮ ਟੂਰ ਆ ਉਹ ਜ਼ਰੂਰ ਦਿਓ। ਸੋ ਪਲੀਜ਼ ਮੈਂ ਰਿਕੁਐਸਟ ਕਰਦੀ ਹਾਂ ਔਰ ਮੈਂ ਜਦੋਂ ਵੀ ਮੈਨੂੰ ਟਾਈਮ ਮਿਲੇਗਾ, ਜਦੋਂ ਹਸਬੈਂਡ ਘਰ ਹੋਣਗੇ, ਮੈਂ ਜ਼ਰੂਰ ਆਪਣਾ ਹੋਮ ਟੂਰ ਆ ਤੁਹਾਡੇ ਨਾਲ ਸ਼ੇਅਰ ਕਰਾਂਗੀ। ਪਲੀਜ਼ ਥੋੜ੍ਹਾ ਜਿਹਾ ਕੋਆਪਰੇਟ ਕਰ ਲਓ ਕਿਉਂਕਿ ਉਹਨਾਂ ਤੋਂ ਬਿਨਾਂ ਮੈਂ ਆਪਣਾ ਹੋਮ ਟੂਰ ਨਹੀਂ ਬਣਾ ਸਕਦੀ ਹੈਗੀ। ਇੱਥੇ ਮੈਂ ਨਾ ਡਿਨਰ ਦੀ ਪ੍ਰਿਪਰੇਸ਼ਨ ਕਰਦੀ ਪਈ ਸੀਗੀ ਔਰ ਅੱਜ ਜਿਹੜਾ ਮੇਰਾ ਡਿਨਰ ਬਣੂਗਾ ਨਾ ਬਹੁਤ ਹੀ ਜ਼ਿਆਦਾ ਸਿੰਪਲ ਆ। ਅੱਜ ਕੋਈ ਤਾਮਝਾਮ ਵਾਲਾ ਕੰਮ ਹੈ ਨਹੀਂ। ਜਿੱਦਾਂ ਕਈ ਵਾਰ ਇੱਦਾਂ ਹੁੰਦਾ ਨਾ, ਆਪਾਂ ਡੇਲੀ ਰੋਟੀ ਖਾ ਖਾ ਕੇ ਅੱਕ ਜਾਂਦੇ ਹਾਂ। ਸੋ ਅੱਜ ਮੈਂ ਸੋਚਿਆ ਸੀਗਾ ਵੀ ਅੱਜ ਨਾ ਰਾਈਸ ਬਣਾ ਲੈਂਦੇ ਹਾਂ ਆਲੂ ਪਾ ਕੇ। ਮੇਰੇ ਕੋਲ ਵੈਜੀਟੇਬਲ ਵਗੈਰਾ ਅਵੇਲੇਬਲ ਹੈ ਨਹੀਂ ਸੀ, ਮਤਲਬ ਮੇਰੇ ਕੋਲ ਖਤਮ ਹੋ ਗਈਆਂ ਸੀਗੀਆਂ। ਸਿਰਫ ਇੱਕ ਗਾਜਰ ਪਈ ਹੋਈ ਸੀਗੀ। ਗਾਜਰ ਫਿਰ ਗੁਰਸ਼ੀਨ ਥੋੜ੍ਹੀ ਜਿਹੀ ਘੱਟ ਖਾਂਦੀ ਆ, ਚਾਹੇ ਉਹ ਖਿਚੜੀ ਦੇ ਵਿੱਚ ਪਾ ਦੇਵਾਂ ਜਾਂ ਫਿਰ ਰਾਈਸ ਦੇ ਵਿੱਚ ਪਾ ਦੇਵਾਂ। ਗਾਜਰ ਮੈਂ ਤਾਂ ਨਹੀਂ ਪਾਈ ਸੀ, ਇੱਥੇ ਮੈਂ ਸਿਰਫ ਆਲੂ ਪਾ ਕੇ ਹੀ ਰਾਈਸ ਨੂੰ ਤੜਕਾ ਲਗਾਉਂਗੀ।
ਵੈਸੇ ਅਗਰ ਮੈਂ ਗੱਲ ਕਰਾਂ ਆਪਣੇ ਖਾਣ ਦੀ, ਮੈਂ ਤਾਂ ਵੈਸੇ ਕੁਛ ਵੀ ਖਾ ਲੈਂਦੀ ਹਾਂ, ਕੁਛ ਵੀ ਇਨ ਦਾ ਸੈਂਸ ਕਿ ਆਪਣੇ ਮਤਲਬ ਹੈਲਥ ਰਿਲੇਟਡ ਜਾਂ ਫਿਰ ਜੋ ਮੈਨੂੰ ਚੰਗਾ ਲੱਗਦਾ ਹਲਕਾ ਫੁਲਕਾ ਮੈਂ ਬਣਾ ਲੈਂਦੀ ਹਾਂ। ਮੇਨ ਮੈਨੂੰ ਟੈਨਸ਼ਨ ਹੁੰਦੀ ਹੈ ਗੁਰਸ਼ੀਨ ਦੀ ਜਾਂ ਫਿਰ ਗੁਰਸ਼ੀਨ ਦੇ ਪਾਪਾ ਦੀ। ਇੱਕ ਵਾਰੀ ਉਹਨਾਂ ਨੂੰ ਮੈਂ ਫੋਨ ਕਰਕੇ ਜ਼ਰੂਰ ਪੁੱਛ ਲੈਂਦੀ ਹੁੰਦੀ ਹਾਂ ਵੀ ਤੁਸੀਂ ਕੀ ਖਾਣਾ ਹੈ। ਸੋ ਅੱਜ ਮੈਂ ਉਹਨਾਂ ਨੂੰ ਫੋਨ ਕਰਕੇ ਪੁੱਛਿਆ, ਉਹਨਾਂ ਨੇ ਕਿਹਾ ਰਾਈਸ ਖਾਣੇ ਆਲੂ ਵਾਲੇ, ਤੇ ਸਬਜ਼ੀਆਂ ਮੈਂ ਉਹਨਾਂ ਨੂੰ ਕਿਹਾ ਸੀ ਅਵੇਲੇਬਲ ਹੈ ਨਹੀਂ, ਉਹ ਕਹਿੰਦੇ ਕੋਈ ਗੱਲ ਨਹੀਂ, ਸਿੰਪਲ ਆਲੂ ਵਾਲੇ ਰਾਈਸ ਆ ਉਹ ਬਣਾ ਲੈ। ਤੇ ਬਸ ਇੱਥੇ ਮੈਂ ਰਾਈਸ ਦੀ ਤਿਆਰੀ ਕਰਦੀ ਪਈ ਸੀ। ਰਾਈਸ ਵਾਸਤੇ ਬਸ ਸਿੰਪਲ ਕੁਛ ਨਹੀਂ ਆ, ਆਲੂ ਵਗੈਰਾ ਇੱਥੇ ਮੈਂ ਕੱਟਦੀ ਪਈ ਸੀ ਔਰ ਨਾਲ ਮੈਂ ਲੰਬੇ ਲੰਬੇ ਪਿਆਜ਼ ਕੱਟ ਲਏ ਸੀਗੇ ਔਰ ਇੱਕ ਟਮਾਟਰ, ਨਾਲ ਇੱਕ ਹਰੀ ਮਿਰਚ। ਹਰੀ ਮਿਰਚ ਆ ਜਿਹੜੀ ਮੈਂ ਥੋੜ੍ਹੀ ਜਿਹੀ ਪਾਉਂਦੀ ਹੁੰਦੀ ਕਿਉਂਕਿ ਗੁਰਸ਼ੀਨ ਕਰਕੇ ਮੈਨੂੰ ਥੋੜ੍ਹੀ ਘੱਟ ਹੀ ਪਾਉਣੀ ਪੈਂਦੀ ਆ। ਔਰ ਗੁਰਸ਼ੀਨ ਦੇ ਪਾਪਾ ਤਾਂ ਥੋੜ੍ਹੀ ਜਿਹੀ ਫੇਰ ਤੇਜ਼ ਖਾ ਲੈਂਦੇ ਮਿਰਚ, ਮੈਂ ਵੀ ਬਹੁਤ ਘੱਟ ਖਾਂਦੀ ਹਾਂ। ਉਸ ਤੋਂ ਬਾਅਦ ਬਸ ਸਾਰਾ ਕੁਝ ਮੈਂ ਆਪਣਾ ਰੈਡੀ ਕਰ ਲਿਆ, ਜਿਹੜਾ ਮੇਰਾ ਚੋਪਿੰਗ ਵਾਲਾ, ਕੱਟਣ ਵੱਢਣ ਵਾਲਾ ਸਮਾਨ ਸੀ ਮੇਰਾ ਹੋ ਚੁੱਕਿਆ ਹੈ। ਔਰ ਨਾ ਜਦੋਂ ਮੈਂ ਆਪਣਾ ਕਿਚਨ ਦੇ ਵਿੱਚ ਆਈ ਸੀ ਨਾ ਸ਼ਾਮ ਨੂੰ, ਜਿੱਦਾਂ ਮੈਂ ਚਾਹ ਬਣਾ ਕੇ ਵਿਹਲੀ ਹੋ ਗਈ ਸੀਗੀ, ਰਾਈਸ ਨਾ ਮੈਂ ਸਭ ਤੋਂ ਪਹਿਲਾਂ ਭੇ ਕੇ ਰੱਖ ਦਿੰਦੀ ਹਾਂ, ਕਿਉਂਕਿ ਰਾਈਸ ਨਾ ਜ਼ਿਆਦਾ ਨਹੀਂ ਤਾਂ ਅੱਧਾ ਘੰਟਾ ਜਾਂ ਫਿਰ ਪੌਣਾ ਘੰਟਾ ਪਹਿਲਾਂ ਮੈਂ ਭਿਓ ਕੇ ਰੱਖ ਦਿੰਦੀ ਹਾਂ ਪਾਣੀ ਵਿੱਚ। ਉਹਦੇ ਨਾਲ ਇਹ ਨਾ ਰਾਈਸ ਵਗੈਰਾ ਕਾਫੀ ਫੁੱਲ ਜਾਂਦੇ ਨੇ ਔਰ ਬਹੁਤ ਵਧੀਆ ਬਣਦੇ ਨੇ, ਸੌਫਟ ਬਣਦੇ ਨੇ, ਕੱਲਾ ਕੱਲਾ ਜਿਹੜਾ ਚੌਲਾਂ ਦਾ ਦਾਣਾ ਹੋ ਜਾਂਦਾ ਆ। ਤਾਂ ਮੈਂ ਹਮੇਸ਼ਾ ਇਸ ਕਰਕੇ ਪਾਣੀ ਦੇ ਵਿੱਚ ਭਿਓ ਕੇ ਰੱਖਦੀ ਹੁੰਦੀ ਹਾਂ। ਰਾਈਸ ਨੂੰ ਤੁਸੀਂ ਵੈਸੇ ਜਿੰਨਾ ਅੱਛੀ ਤਰੀਕੇ ਨਾਲ ਮਰਜ਼ੀ ਸਟੋਰ ਕਰਕੇ ਰੱਖ ਲਓ, ਪਤਾ ਨਹੀਂ ਮੇਰੇ ਨਾਲ ਹੀ ਇੱਦਾਂ ਹੁੰਦਾ, ਇਹਨਾਂ ਵਿੱਚ ਸੁਸਰੀ ਵਗੈਰਾ ਆ ਜਾਂਦੀ ਆ। ਇੱਥੇ ਮੈਂ 5 ਤੋਂ 7 ਪਾਣੀ ਉਹਨੂੰ ਚੰਗੀ ਤਰੀਕੇ ਨਾਲ ਵਾਸ਼ ਕੀਤਾ ਆ। ਉਸ ਤੋਂ ਬਾਅਦ ਫਿਰ ਮੈਂ ਹੁਣ ਤੜਕਾ ਲਗਾਉਂਗੀ ਰਾਈਸ ਵਾਸਤੇ। ਮੈਂ ਸਿੰਪਲ ਸਰੋਂ ਦੇ ਤੇਲ ਦੇ ਵਿੱਚ ਹੀ ਤੜਕਾ ਲਗਾਉਂਦੀ ਹੁੰਦੀ ਆ। ਕਈ ਵਾਰ ਨਾ ਮੈਂ ਦੇਸੀ ਘੀ ਦਾ ਵੀ ਤੜਕਾ ਲਗਾ ਲੈਂਦੀ ਹਾਂ, ਪਰ ਜ਼ਿਆਦਾਤਰ ਮੈਂ ਸਰੋਂ ਦੇ ਤੇਲ ਦਾ ਹੀ ਤੜਕਾ ਲਗਾਉਂਦੀ ਹਾਂ। ਬਸ ਮੈਂ ਥੋੜ੍ਹਾ ਜਿਹਾ ਇਹਦੇ ਵਿੱਚ ਨਾ ਤੇਜ਼ ਪੱਤਾ ਪਾਇਆ ਔਰ ਜੀਰਾ ਪਾਇਆ ਸੀਗਾ। ਉਸ ਤੋਂ ਬਾਅਦ ਜਿਹੜੇ ਪਿਆਜ਼ ਸੀ ਨਾ, ਮੈਂ ਇਸ ਤਰੀਕੇ ਨਾਲ ਲੰਬੇ ਲੰਬੇ ਸਲਾਈਸ ਕੱਟ ਲੈਂਦੀ ਹੁੰਦੀ ਹਾਂ। ਬਸ ਆਪਾਂ ਜ਼ਿਆਦਾ ਨਹੀਂ ਭੁੰਨਣਾ, ਹਲਕਾ ਜਿਹਾ ਹੀ ਭੁੰਨਣਾ ਆ। ਬਿਲਕੁਲ ਆਪਾਂ ਪਿਆਜ਼ ਇੱਥੇ ਕਾਲੇ ਨਹੀਂ ਕਰਨੇ ਹੈਗੇ। ਉਸ ਤੋਂ ਬਾਅਦ ਬਸ ਟਮਾਟਰ ਔਰ ਮਿਰਚ ਦਾ ਜਿਹੜਾ ਆਪਾਂ ਕੱਟਿਆ ਹੋਇਆ, ਬਸ ਉਹ ਸਮਾਨ ਇਹਦੇ ਵਿੱਚ ਪਾ ਦੇਣਾ। Then ਉਸ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰੀਕੇ ਨਾਲ ਮਿਕਸ ਕਰ ਦੇਵਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਮੈਂ ਜਿਹੜੇ ਆਲੂ ਵਾਸ਼ ਕੀਤੇ ਪਏ ਆ, ਉਹ ਮਿਕਸ ਕਰ ਦਾਂਗੀ। ਜੋ ਵੀ ਤੁਹਾਡੇ ਕਿਚਨ ਦੇ ਬੇਸਿਕ ਮਸਾਲੇ ਇੱਥੇ ਉਹ ਐਡ ਕਰ ਦਿਓ। ਮੈਂ ਥੋੜ੍ਹਾ ਜਿਹਾ ਨਮਕ ਔਰ ਥੋੜ੍ਹਾ ਜਿਹਾ ਗਰਮ ਮਸਾਲਾ, ਥੋੜ੍ਹੀ ਜਿਹੀ ਮੈਂ ਹੀਂਗ ਪਾਈ ਸੀਗੀ ਔਰ ਥੋੜ੍ਹੀ ਜਿਹੀ ਮੈਂ ਲਾਲ ਮਿਰਚ ਪਾਈ ਸੀ, ਜਸਟ ਇੱਕ ਕਲਰ ਦੇਣ ਵਾਸਤੇ। ਮੈਂ ਨਾ ਇਹਦੇ ਵਿੱਚ ਹਲਦੀ ਬਿਲਕੁਲ ਨਹੀਂ ਪਾਉਂਦੀ ਰਾਈਸ ਵਿੱਚ, ਕਿਉਂਕਿ ਹਲਦੀ ਪਾ ਕੇ ਘਰ ਦੇ ਵਿੱਚ ਰਾਈਸ ਕੋਈ ਵੀ ਨਹੀਂ ਖਾਂਦਾ, ਈਵਨ ਕਿ ਮੈਂ ਵੀ ਨਹੀਂ ਖਾਂਦੀ। ਮੈਨੂੰ ਰਾਈਸ ਵਿੱਚ ਨਾ ਹਲਦੀ ਨਹੀਂ ਅੱਛੀ ਲੱਗਦੀ, ਹਸਬੈਂਡ ਨੂੰ ਤਾਂ ਬਿਲਕੁਲ ਵੀ ਅੱਛੀ ਨਹੀਂ ਲੱਗਦੀ, ਇਸ ਕਰਕੇ ਮੈਂ ਨਹੀਂ ਪਾਉਂਦੀ। ਸਾਰੇ ਮਿਕਸਚਰ ਨੂੰ ਚੰਗੀ ਤਰੀਕੇ ਨਾਲ ਮੈਂ ਢੱਕ ਕੇ ਨਾ ਪਕਾਇਆ ਸੀਗਾ 2 ਮਿੰਟ ਤੱਕ, ਤਾਂ ਕਿ ਆਲੂ ਆ ਜਿਹੜੇ 50% ਜਿਹੜੇ ਚੰਗੀ ਤਰੀਕੇ ਨਾਲ ਨਾ ਸੌਫਟ ਹੋ ਜਾਣ, ਭੁੰਨ ਹੋ ਜਾਣ। ਤੋਂ ਬਾਅਦ ਬਸ ਆਪਾਂ ਇਹਦੇ ਵਿੱਚ ਨਾ ਰਾਈਸ ਐਡ ਕਰ ਦਿੰਦੇ ਹਾਂ। ਬਾਕੀ ਜਿਹੜੇ ਹਿਸਾਬ ਨਾਲ ਤੁਸੀਂ ਆਪਣਾ ਲਏ ਹੋਏ ਆ, ਰਾਈਸ ਲਏ ਆ, ਉਹਦੇ ਅਕੋਰਡਿੰਗ ਹੀ ਇਹਦੇ ਵਿੱਚ ਆਪਾਂ ਪਾਣੀ ਮਿਕਸ ਕਰ ਦੇਵਾਂਗੇ।
ਪਾਣੀ ਮਿਕਸ ਕਰਨ ਤੋਂ ਬਾਅਦ ਬਸ ਆਪਾਂ ਜਿਹੜੀ ਗੈਸ ਦੀ ਫਲੇਮ ਆ, ਉਹ ਆਪਾਂ ਸਿਮ ਤੇ ਕਰ ਦੇਵਾਂਗੇ। ਉਸ ਤੋਂ ਬਾਅਦ ਇਹਨੂੰ ਢੱਕ ਕੇ ਆਪਾਂ ਪਕਾਉਣ ਵਾਸਤੇ ਰੱਖ ਦੇਵਾਂਗੇ। ਕੁਕਿੰਗ ਟਾਈਮ ਵੇਲੇ ਇੱਥੇ ਮੈਂ ਕੁਛ ਨਾ ਆਪਣੇ ਬਰਤਨ ਵਗੈਰਾ ਜਿਹੜੇ ਨਾਲ ਦੀ ਨਾਲ ਪਾਣੀ ਨਾਲ ਹੰਘਾਲੇ ਹੋਏ ਸੀ, ਕਿਚਨ ਦੇ ਵਿੱਚ ਹੀ ਮੈਂ ਟੋਕਰਾ ਰੱਖਿਆ ਸੀ, ਤਾਂ ਮੈਂ ਕਿਹਾ ਨਾਲ ਦੀ ਨਾਲ ਉਹਨਾਂ ਨੂੰ ਵੀ ਮੈਂ ਮੂਧੇ ਮਾਰ ਦਿੰਦੀ ਹਾਂ ਤਾਂ ਕਿ ਉਹਨਾਂ ਦਾ ਪਾਣੀ ਵਗੈਰਾ ਸਾਰਾ ਨਿਚੜ ਜਾਵੇ। ਔਰ ਜਿੰਨਾ ਵੀ ਮੇਰਾ ਨਾ ਕਿਚਨ ਕਾਊਂਟਰ ਉੱਤੇ ਖਲਾਰਾ ਹੈ, ਮੈਂ ਨਾਲ ਦੀ ਨਾਲ ਆਪਣਾ ਸਮੇਟ ਲਾਂਗੀ, ਕੋਈ ਵੀ ਕੂੜਾ ਆ ਜਾਂ ਫਿਰ ਕੋਈ ਵੀ ਸਮਾਨ ਜਿਹੜਾ ਮੈਂ ਯੂਜ਼ ਕੀਤਾ ਹੋਇਆ ਹੈ। ਦੂਸਰੀ ਸਾਈਡ ਤੇ ਕੱਲ੍ਹ ਪਤਾ ਨਹੀਂ ਪਰਸੋਂ ਮੈਂ ਵਲੌਗ ਦੇ ਵਿੱਚ ਦੱਸਿਆ ਸੀਗਾ ਕਿ ਮੈਂ ਨਾ ਕੁਝ ਕੰਟੇਨਰ ਵਗੈਰਾ ਵਾਸ਼ ਕੀਤੇ ਪਏ ਸੀਗੇ। ਵੈਸੇ ਤਾਂ ਇਹ ਪਹਿਲਾਂ ਵੀ ਮੈਂ ਵਾਸ਼ ਕਰਕੇ ਰੱਖੇ ਸੀ। ਮੇਰੀ ਆਦਤ ਆ, ਜਦੋਂ ਵੀ ਕੋਈ ਸਮਾਨ ਜਾਂ ਫਿਰ ਗਰੋਸਰੀ ਦਾ ਕੋਈ ਵੀ ਸਮਾਨ ਆਪਾਂ ਰੀਫਿਲ ਕਰਦੇ ਆ ਨਾ, ਤੇ ਮੈਂ ਇਹਨੂੰ ਦੁਬਾਰਾ ਤੇ ਇੱਕ ਵਾਰੀ ਹੋਰ ਸਰਫ ਨਾਲ ਜ਼ਰੂਰ ਧੋ ਲੈਂਦੀ ਹੁੰਦੀ ਆ। ਧੋ ਕੇ ਨਾ ਸਹੀ ਤਰੀਕੇ ਨਾਲ ਡਰਾਈ ਹੋ ਗਏ ਸੀਗੇ ਔਰ ਨਾ ਮੈਂ ਇਹਨਾਂ ਨੂੰ ਧੁੱਪੇ ਸੁੱਕਣੇ ਪਾਇਆ ਹੀ ਸੀਗੇ। ਤੇ ਉਸ ਤੋਂ ਬਾਅਦ ਅੱਜ ਮੇਰਾ ਥੋੜ੍ਹਾ ਜਿਹਾ ਕਿਚਨ ਦਾ ਸਮਾਨ ਸੀਗਾ, ਮੈਂ ਕਿਹਾ ਚਲੋ ਹੁਣ ਲੱਗਦੇ ਸਾਰ ਇਹਨਾਂ ਨੂੰ ਵੀ ਆਪਾਂ ਰੀਫਿਲ ਕਰ ਲੈਂਦੇ ਹਾਂ। ਮੇਰੇ ਕੋਲ ਨਾ ਇੱਥੇ ਜੌਂ ਜਵਾਰ ਦਾ ਆਟਾ ਔਰ ਮੇਰੇ ਕੋਲ ਕੁਝ ਚਨੇ ਦਾ ਆਟਾ ਪਿਆ ਹੋਇਆ ਸੀਗਾ। ਇਹ ਜਿਹੜਾ ਮੈਂ ਆਟਾ ਤੁਹਾਨੂੰ ਜੇ ਕੱਲ੍ਹ ਵਾਲੇ ਵਲੌਗ 'ਚ ਪਤਾ ਨਹੀਂ ਦੱਸਿਆ, ਮੈਨੂੰ ਯਾਦ ਨਹੀਂ, ਪਤਾ ਨਹੀਂ ਪਰਸੋਂ ਵਾਲੇ 'ਚ, ਇਹਨੂੰ ਮੋਟਾ ਅਨਾਜ ਕਹਿੰਦੇ ਆ। ਮੈਂ ਬ੍ਰੇਕਫਾਸਟ ਵਿੱਚ ਇਹੀ ਵਾਲਾ ਜਿਹੜਾ ਆਟਾ ਆਪਣਾ ਯੂਜ਼ ਕਰਦੀ ਆ ਖਾਣ ਵਾਸਤੇ। ਇਹ ਵਾਲਾ ਆਟਾ ਮੈਂ ਜ਼ਿਆਦਾ ਖਾਣਾ ਪ੍ਰੈਫਰ ਕਰਦੀ ਹਾਂ। ਇਹਦੇ ਬੈਨੀਫਿਟ ਤਾਂ ਤੁਹਾਨੂੰ ਮੈਂ ਕੱਲ੍ਹ ਦੱਸੇ ਹੀ ਸੀਗੇ ਕਿ ਇਸ ਆਟੇ ਦੇ ਬੈਨੀਫਿਟ ਕਿੰਨੇ ਜ਼ਿਆਦਾ ਨੇ। ਵੇਟ ਗੇਨ ਵੀ ਨਹੀਂ ਹੁੰਦਾ ਹੈਗਾ ਔਰ ਇਹਦੇ ਵਿੱਚ ਕੈਲਰੀ ਜਿਹੜੀ ਅਮਾਊਂਟ ਹੁੰਦੀ ਨਾ ਕੈਲਰੀ ਦੀ, ਉਹ ਬਹੁਤ ਜ਼ਿਆਦਾ ਘੱਟ ਹੁੰਦੀ ਹੈ। ਔਰ ਦੂਸਰੀ ਸਾਈਡ ਤੇ ਨਾ ਇੱਥੇ ਮੈਂ ਥੋੜ੍ਹੀ ਜਿਹੀ ਟੇਪ ਲੈ ਕੇ ਨਾ, ਮਾਸਕਿੰਗ ਟੇਪ ਲੈ ਕੇ ਉਹਦੇ ਤੇ ਲਗਾ ਲਈ ਸੀਗੀ। ਔਰ ਜਿਹੜੀ ਇਹ ਵਾਲੀ ਮਾਸਕਿੰਗ ਟੇਪ ਆ ਨਾ, ਇਹ ਤੁਹਾਨੂੰ ਕਿਸੇ ਵੀ ਹਾਰਡਵੇਅਰ ਸ਼ਾਪ ਤੋਂ ਮਿਲ ਜਾਏਗੀ। ਅਕਸਰ ਤੁਸੀਂ ਜ਼ਿਆਦਾਤਰ ਇਹ ਪੇਂਟਰ ਜਿਹੜੇ ਹੁੰਦੇ ਨਾ, ਪੇਂਟ ਕਰਨ ਵਾਲੇ, ਉਹਨਾਂ ਕੋਲ ਦੇਖੀ ਹੋਣੀ ਆ। ਮਾਸਕਿੰਗ ਟੇਪ ਨੂੰ ਨਾ ਛੋਟੇ ਛੋਟੇ ਟੁਕੜੇ ਵਿੱਚ ਮੈਂ ਕੱਟ ਕੇ ਨਾ ਡੱਬੇ ਉੱਤੇ ਐਜ਼ ਅ ਲੇਬਲ ਦੀ ਤਰ੍ਹਾਂ ਇਹਨਾਂ ਨੂੰ ਮੈਂ ਯੂਜ਼ ਕਰ ਲਾਂਗੀ, ਕਿਉਂਕਿ ਜਿਹੜੇ ਇਹ ਵਾਲੇ ਆਟੇ ਹੁੰਦੇ ਨਾ, ਥੋੜ੍ਹੇ ਜਿਹੇ ਸਿਮਿਲਰ ਹੁੰਦੇ ਆ, ਤਾਂ ਕਿ ਮੈਂ ਕਿਹਾ ਮੈਨੂੰ ਕਨਫਿਊਜ਼ਨ ਨਾ ਹੋਵੇ ਇਹਦੇ ਵਿੱਚ ਕਿਹੜਾ ਆਟਾ ਜਾਂ ਫਿਰ ਦੂਸਰੇ ਵਾਲੇ ਡੱਬੇ ਵਿੱਚ ਕਿਹੜਾ ਆਟਾ ਆ। ਫਿਲਹਾਲ ਇਹਨੂੰ ਮੈਂ ਇਸ ਤਰੀਕੇ ਨਾਲ ਕਾਰਨਰ ਦੇ ਵਿੱਚ ਹੀ ਰੱਖ ਦੂੰਗੀ, ਕਿਉਂਕਿ ਫਿਲਹਾਲ ਮੇਰੇ ਕੋਲ ਕੋਈ ਸਪੇਸ ਹੈ ਨਹੀਂ ਰੱਖਣ ਵਾਸਤੇ। ਇੱਕ ਜਾਂ ਦੋ ਦਿਨ ਦੇ ਅੰਦਰ ਅੰਦਰ ਫਿਰ ਮੈਂ ਦੇਖੂੰਗੀ ਕੋਈ ਰੈਕ ਵਗੈਰਾ ਮੰਗਾ ਕੇ ਨਾ ਉੱਥੇ ਇਹਨਾਂ ਨੂੰ ਮੈਂ ਸੈੱਟ ਕਰ ਦੂੰਗੀ। ਦੂਸਰੀ ਸਾਈਡ ਤੇ ਦੇਖੋ, ਗੁਰਸ਼ੀਨ ਨੀਚੇ ਬੈਠੀ ਹੋਈ ਹੈ ਕਿਚਨ ਦੇ ਵਿੱਚ ਔਰ ਇਹਨੇ ਆਪਣਾ ਪੂਰਾ ਲਾਹਾ ਤੱਕਿਆ ਪਿਆ ਆ ਔਰ ਇਹਨੇ ਇਸ ਵੇਲੇ ਸੋਚਦੀ ਪਈ ਹੈ ਵੀ ਮੰਮਾ ਤਾਂ ਆਪਣਾ ਕੰਮ ਕਰਨ ਵਾਸਤੇ ਲੱਗੇ ਹੋਏ ਆ ਔਰ ਮੈਂ ਆਪਣੀਆਂ ਸ਼ਰਾਰਤਾਂ ਕਰਨ ਵਾਸਤੇ ਲੱਗ ਜਾਂਦੀ ਹਾਂ। ਕਿਚਨ ਵਾਲੇ ਦੋ ਕੰਮ ਤਾਂ ਮੇਰੇ ਖਤਮ ਹੋ ਚੁੱਕੇ ਆ। ਉਹ ਜਿਹੜੀ ਮੇਰੀ ਸ਼ਾਮ ਦੀ ਰੂਟੀਨ ਵਿੱਚ ਆਂਦਾ ਹੈਗਾ, ਉਹ ਪਾਠ ਕਰਨਾ ਜਾਂ ਫਿਰ ਜੋਤ ਜਗਾਣੀ। ਵੈਸੇ ਮੈਂ ਜਿਹੜੇ ਮੇਰੇ ਪੁਰਾਣੇ ਸਬਸਕ੍ਰਾਈਬਰ ਆ, ਉਹਨਾਂ ਨੂੰ ਪਤਾ ਆ, ਮੇਰਾ ਜਿਹੜਾ ਮਾਰਨਿੰਗ ਦਾ ਰੂਟੀਨ ਆ, ਜਿਵੇਂ ਮੈਂ 5 ਵਜੇ ਉੱਠਦੀ ਆ, ਮੈਂ ਆਪਣਾ ਨਿਤਨੇਮ ਡੇਲੀ ਕਰਦੀ ਆ। ਔਰ ਕਈ ਵਾਰ ਇੱਦਾਂ ਹੁੰਦਾ ਸ਼ਾਮ ਨੂੰ ਮੇਰੇ ਕੋਲ ਟਾਈਮ ਨਹੀਂ ਹੈ, ਮੈਂ ਸਿਰਫ ਜੋਤ ਜਗਾ ਦਿੰਦੀ ਆ। ਵੈਸੇ ਦੇਖਿਆ ਜਾਵੇ ਤਾਂ ਕਈ ਵਾਰ ਮੈਂ ਕਰ ਵੀ ਲੈਂਦੀ ਆ ਪਾਠ, ਜਿੱਦਾਂ ਇੱਕ ਚੌਪਾਈ ਮੈਂ ਪੜ੍ਹ ਵੀ ਲੈਂਦੀ ਆ। ਔਰ ਜਿੱਦਾਂ ਹੁਣ ਮੈਂ ਦੇਖਿਆ ਵੀ ਅੱਜ ਮੇਰੇ ਕੋਲ ਕੰਮ ਥੋੜ੍ਹਾ ਜਿਹਾ ਘੱਟ ਵਾ, ਫਿਰ ਮੈਂ ਅੱਜ ਇੱਕ ਚੌਪਾਈ ਪੜ੍ਹ ਲੂੰਗੀ ਔਰ ਉਸ ਤੋਂ ਬਾਅਦ ਮੈਂ ਆਪਣਾ ਜੋਤ ਜਗਾ ਕੇ ਆਪਣਾ ਇਹ ਵਾਲਾ ਕੰਮ ਵੀ ਫਿਨਿਸ਼ ਕਰ ਲਾਂਗੀ।
ਦੂਸਰੀ ਸਾਈਡ ਤੇ ਮੇਰੇ ਰਾਈਸ ਵੀ ਬਣ ਕੇ ਹੋ ਚੁੱਕੇ ਆ ਰੈਡੀ। ਹੁਣ ਮੈਂ ਤੁਹਾਨੂੰ ਮਿਲਦੀ ਆ ਨੈਕਸਟ ਡੇ, ਮਤਲਬ ਅਗਲੀ ਮਾਰਨਿੰਗ ਮਿਲਦੀ ਆ, ਯਾਨੀ ਕਿ ਅੱਜ ਵਾਲੇ ਡੇ ਦਾ ਜਿਹੜਾ ਵਲੌਗ ਸੀਗਾ ਮਾਰਨਿੰਗ, ਉਹ ਮੈਂ ਸ਼ੂਟ ਕੀਤਾ ਆ। ਔਰ ਇੱਥੇ ਮਾਰਨਿੰਗ ਜਿਹੜੇ ਮੇਰੇ ਡੇਲੀ ਮਤਲਬ ਕੰਮ ਹੁੰਦੇ ਆ, ਜਿਹੜੇ ਮੇਰੇ ਸਭ ਤੋਂ ਇੰਪੋਰਟੈਂਟ ਕੰਮ ਹੁੰਦਾ ਡੇਲੀ ਦਾ, ਵੀ ਸਵੇਰੇ ਉੱਠ ਕੇ ਐਕਸਰਸਾਈਜ਼, ਪਾਣੀ ਵਗੈਰਾ ਪੀਣਾ, ਜੋ ਵੀ ਮੇਰੇ ਰੂਟੀਨ ਆ, ਝਾੜੂ ਪੋਚਾ ਮਾਰਨਾ, ਸਭ ਤੋਂ ਜ਼ਿਆਦਾ ਮੇਰਾ ਇਹ ਵਾਲਾ ਕੰਮ ਹੁੰਦਾ। ਸਭ ਤੋਂ ਪਹਿਲਾਂ ਉਹੀ ਮੈਂ ਨਿਪਟਾ ਲੈਂਦੀ ਹੁੰਦੀ ਉੱਠ ਕੇ। ਉਸ ਤੋਂ ਬਾਅਦ ਹਸਬੈਂਡ ਵੀ ਚਲੇ ਗਏ ਆ ਕੰਮ ਤੇ, ਵਾਰੀ ਆਂਦੀ ਹੈਗੀ ਖਾਣ ਪੀਣ ਦੀ। ਮੈਂ ਦੱਸਿਆ 2 ਦਿਨ ਤੋਂ ਮੇਰਾ ਤਾਂ ਗਲਾ ਬਹੁਤ ਜ਼ਿਆਦਾ ਖਰਾਬ ਆ, ਮੈਂ ਚੰਗੀ ਤਰੀਕੇ ਨਾਲ ਖਾਣਾ ਵੀ ਨਹੀਂ ਖਾ ਪਾ ਰਹੀ। ਗਲਾ ਮੇਰਾ ਬਹੁਤ ਜ਼ਿਆਦਾ, ਸੁੱਕੀ ਖਾਂਸੀ ਵੀ ਮੈਨੂੰ ਸਟਾਰਟ ਹੋ ਚੁੱਕੀ ਆ। ਫਿਲਹਾਲ ਤਾਂ ਮੈਂ ਘਰੇਲੂ ਨੁਸਖੇ ਕਰਦੀ ਪਈ ਹਾਂ, ਹਜੇ ਥੋੜ੍ਹੇ ਬਹੁਤੇ ਵਰਕ ਕੀਤੇ, ਜ਼ਿਆਦਾ ਵਰਕ ਬਿਲਕੁਲ ਵੀ ਨਹੀਂ ਕੀਤੇ। ਔਰ ਮੈਡੀਸਿਨ ਵਗੈਰਾ ਤੋਂ ਮੈਂ ਖਾਣ ਤੋਂ ਬਹੁਤ ਜ਼ਿਆਦਾ ਡਰਦੀ ਹਾਂ, ਇਸ ਕਰਕੇ ਮੈਡੀਸਿਨ ਹਜੇ ਮੈਂ ਲਈ ਨਹੀਂ ਹੈਗੀ। ਔਰ ਮੈਨੂੰ ਇੱਦਾਂ ਲੱਗਦਾ ਹੁਣ ਮੈਨੂੰ ਲੈਣੀ ਪੈਣੀ, ਕਿਉਂਕਿ ਕੰਮ ਥੋੜ੍ਹਾ ਜਿਹਾ ਜ਼ਿਆਦਾ ਵੱਧ ਗਿਆ। ਔਰ ਇੱਥੇ ਨਾ ਮੈਂ ਬਸ ਗੁਰਸ਼ੀਨ ਵੀ ਉੱਠ ਗਈ ਸੀ, ਉਹਦੇ ਮੈਂ ਖਾਣੇ ਦੀ ਪ੍ਰਿਪਰੇਸ਼ਨ ਪਹਿਲੇ ਹੀ ਕਰਕੇ ਰੱਖ ਲਈ ਸੀਗੀ। ਅੱਜ ਮੈਂ ਉਹਦੇ ਵਾਸਤੇ ਚਿੱਲਾ ਬਣਾਇਆ ਸੀਗਾ। ਬਸ ਅੱਜ ਮੈਂ ਵੈਜੀਟੇਬਲ ਨਹੀਂ ਇਹਦੇ ਵਿੱਚ ਪਾਈਆਂ ਸੀਗੀਆਂ, ਅੱਜ ਮੈਂ ਸਿਰਫ ਪਿਆਜ਼ ਔਰ ਟਮਾਟਰ ਪਾ ਕੇ ਬਸ ਉਹਨੂੰ ਸਿੰਪਲ ਨਾ ਚਿੱਲਾ ਬਣਾ ਕੇ ਰੈਡੀ ਕਰ ਦਿੱਤਾ ਆ। ਔਰ ਸਵੇਰੇ ਅੱਜ ਜਦੋਂ ਉਹ ਉੱਠੀ ਸੀ ਨਾ, ਨਾ ਉਹਨੇ ਕੋਈ ਫਰੂਟ ਖਾਧਾ, ਨਾ ਉਹਨੇ ਪਾਣੀ ਪੀਤਾ। ਮੈਂ ਸੋਚਿਆ ਆਪਣੇ ਬਾਕੀ ਕੰਮ ਖਤਮ ਕਰਨ ਤੋਂ ਪਹਿਲਾਂ ਉਹਨੂੰ ਖਾਣਾ ਖਵਾ ਦੇਵਾਂ। ਖਾਣਾ ਖਵਾਉਣ ਤੋਂ ਬਾਅਦ ਬਸ ਮੇਰਾ ਜਿਹੜਾ ਮੇਨ ਕੰਮ ਹੁੰਦਾ ਸਭ ਤੋਂ ਬਾਅਦ ਪਹਿਲਾਂ ਭਾਂਡਿਆਂ ਵਾਲਾ ਹੁੰਦਾ, ਕਿਉਂਕਿ ਭਾਂਡੇ ਬਹੁਤ ਜ਼ਿਆਦਾ ਹੋ ਜਾਂਦੇ ਆ। ਸਾਰੇ ਭਾਂਡੇ ਪਹਿਲਾਂ ਮੈਂ ਖਾਲੀ ਕਰਦੀ ਹਾਂ ਔਰ ਮੈਂ ਫਰਿੱਜ ਦੇ ਵਿੱਚੋਂ ਵੀ ਦੇਖ ਲੈਂਦੀ ਇੱਕ ਵਾਰੀ। ਡੇਲੀ ਮੈਂ ਨਿਗਾਹ ਮਾਰ ਲੈਂਦੀ ਹਾਂ। ਕਈ ਵਾਰ ਆਪਾਂ ਇੱਦਾਂ ਨਾ ਲੈਫਟ ਓਵਰ ਫੂਡ ਹੁੰਦੇ ਆ, ਆਪਾਂ ਰੱਖ ਲੈਂਦੇ ਹਾਂ। ਔਰ ਇੱਕ ਦਿਨ ਤੋਂ ਜ਼ਿਆਦਾ ਮੈਂ ਆਪਣੀ ਫਰਿੱਜ ਦੇ ਵਿੱਚ ਕੋਈ ਵੀ ਖਾਣਾ ਨਹੀਂ ਰੱਖਦੀ। ਅਗਰ ਜੇ 2 ਦਿਨ ਹੋ ਜਾਣ, ਫਿਰ ਮੈਂ ਉਹਨੂੰ ਬਾਹਰ ਕੱਢ ਦਿੰਦੀ ਹੁੰਦੀ ਹਾਂ, ਕਿਉਂਕਿ ਫਿਰ ਜ਼ਿਆਦਾ ਲੰਬੇ ਟਾਈਮ ਤੱਕ ਫਰਿੱਜ 'ਤੇ ਰੱਖਣ ਨਾਲ ਨਾ ਫਰਿੱਜ ਵਿੱਚੋਂ ਵੀ ਸਮੈਲ ਆਉਣ ਲੱਗ ਜਾਂਦੀ ਆ। ਫਰਿੱਜ ਵਿੱਚੋਂ ਵੀ ਮੈਂ ਕਾਫੀ ਛੋਟੇ ਛੋਟੇ ਭਾਂਡੇ ਆ ਜਿਹੜੇ ਖਾਲੀ ਕੀਤੇ ਮਾਂਜਣ ਵਾਸਤੇ। ਗੁਰਸ਼ੀਨ ਦੀ ਬੋਟਲ ਵੀ ਮੈਂ ਗਰਮ ਪਾਣੀ 'ਚ ਭਿਓ ਕੇ ਰੱਖੀ ਸੀ, ਉਹ ਵੀ ਇੱਥੇ ਮੈਂ ਵਾਸ਼ ਕਰ ਦਿੱਤੀ ਆ। ਰਾਤ ਨੂੰ ਤਾਂ ਵੈਸੇ ਮੇਰੀ ਡੇਲੀ ਰੂਟੀਨ ਹੈਗੀ ਆ ਕਿ ਮੈਂ ਆਪਣੀ ਕਿਚਨ ਸਾਰੀ ਕਲੀਨ ਕਰਕੇ ਸੌਂਦੀ ਹਾਂ ਔਰ ਭਾਂਡੇ ਵਗੈਰਾ ਵੀ ਮੈਂ ਸਾਰੇ ਮਾਂਜ ਕੇ ਸੌਂਦੀ ਹਾਂ। ਬਟ ਇੱਕ ਚੀਜ਼ ਦੀ ਸਮਝ ਨਹੀਂ ਆਉਂਦੀ, ਸਵੇਰੇ ਉੱਠਦੇ ਸਾਰ ਇੰਨੇ ਜ਼ਿਆਦਾ ਭਾਂਡੇ ਕਿੱਥੋਂ ਹੋ ਜਾਂਦੇ ਆ। ਸੇਮ ਉਹੀ ਰੂਟੀਨ, ਸੇਮ ਹਰ ਰੋਜ਼ ਆਪਾਂ ਕੰਮ ਕਰਦੇ ਹਾਂ, ਉੱਠ ਕੇ ਕੰਮ ਫੇਰ ਓਨੇ ਦਾ ਓਨਾ ਆਪਣੇ ਵਾਸਤੇ ਖੜ੍ਹਾ ਹੋ ਜਾਂਦਾ ਹੈ। ਸੋ ਚਲਿਏ, ਇਹ ਤਾਂ ਇਸੇ ਤਰੀਕੇ ਨਾਲ ਆਪਣਾ ਚੱਲਦਾ ਹੀ ਰਹਿਣਾ ਆ। ਔਰ ਬਸ ਇੱਥੇ ਮੈਂ ਆਪਣਾ ਗੈਸ ਚੁੱਲ੍ਹਾ ਵਗੈਰਾ ਵਾ ਸਾਫ਼ ਕਰ ਲੈਂਦੀ ਹਾਂ। ਕਈ ਵਾਰ ਜਿੱਦਾਂ ਮੈਨੂੰ ਭੈਣਾਂ ਦੇ ਕਮੈਂਟ ਆਉਂਦੇ ਨੇ ਵੀ ਤੁਸੀਂ ਸਾਰੀਆਂ ਚੀਜ਼ਾਂ ਕਿਸ ਤਰੀਕੇ ਨਾਲ ਮੈਨੇਜ ਕਰਦੇ ਹੋ, ਕਿਸ ਤਰੀਕੇ ਨਾਲ ਹੈਂਡਲ ਕਰਦੇ ਹੋ, ਕਿਉਂਕਿ ਤੁਹਾਡੇ ਕੋਲ ਘਰ ਬੱਚਾ ਵੀ ਹੈ, ਤੁਸੀਂ ਵਲੌਗ ਵੀ ਐਡਿਟ ਕਰਦੇ ਹੋ, ਸਾਰਾ ਕੁਝ ਤੁਸੀਂ ਖੁਦ ਹੀ ਕਰਦੇ ਹੋ। ਦੇਖੋ, ਮੈਂ ਹਮੇਸ਼ਾ ਆਪਣੇ ਵਲੌਗ ਦੇ ਵਿੱਚ ਇਸੇ ਕਰਕੇ ਦੱਸਦੀ ਹੁੰਦੀ ਹਾਂ, ਕਿਉਂਕਿ ਸਭ ਤੋਂ ਪਹਿਲਾਂ ਨਾ ਜਦ ਤੁਹਾਨੂੰ ਪਤਾ ਆ ਤੁਸੀਂ YouTube ਤੇ ਕੰਮ ਵੀ ਕਰਨਾ, ਤੁਸੀਂ ਬੱਚੇ ਨੂੰ ਵੀ ਸਾਂਭਣਾ, ਸਾਰੀਆਂ ਚੀਜ਼ਾਂ ਤੁਸੀਂ ਖੁਦ ਇਕੱਲਿਆਂ ਨੇ ਮੈਨੇਜ ਕਰਨੀਆਂ ਆ, ਉਹਦੇ ਵਾਸਤੇ ਤੁਹਾਡਾ ਇੱਕ ਫਿਕਸ ਰੂਟੀਨ ਹੋਣੀ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਤੁਹਾਡੀ ਆਪ ਦੀ ਇੱਕ ਰੂਟੀਨ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਫਿਕਸ ਰੂਟੀਨ ਔਰ ਜਾਂ ਫਿਰ ਫਿਕਸ ਕੋਈ ਵੀ ਪਲੈਨਿੰਗ ਆ ਜਿਹੜੀ ਤੁਸੀਂ ਆਪਣੇ ਘਰ ਨੂੰ ਲੈ ਕੇ ਕਰਨੀ ਆ, ਉਹ ਬਹੁਤ ਜ਼ਿਆਦਾ ਜ਼ਰੂਰੀ ਆ। ਉਹਦੇ ਤੋਂ ਬਿਨਾਂ ਤੁਸੀਂ ਕੁਝ ਵੀ ਨਹੀਂ ਕਰ ਸਕਦੇ।
ਕਿਉਂਕਿ ਜਦ ਤੁਹਾਨੂੰ ਪਤਾ ਹੀ ਨਹੀਂ ਹੋਏਗਾ ਤੁਸੀਂ ਅਗਲਾ ਨੈਕਸਟ ਕੰਮ ਕਰਨਾ ਕੀ ਆ ਜਾਂ ਫਿਰ ਤੁਹਾਡਾ ਪਲੈਨਿੰਗ ਕੀ ਆ, ਸਵੇਰੇ ਉੱਠ ਕੇ ਤੁਸੀਂ ਕਿਹੜੇ ਸਭ ਤੋਂ ਪਹਿਲਾਂ ਜ਼ਰੂਰੀ ਕੰਮ ਕਰਨੇ ਆ। ਮੈਨੂੰ ਆਪਣਾ ਰਾਤ ਨੂੰ ਹੀ ਪਤਾ ਹੁੰਦਾ ਕਿ ਅੱਜ ਮੇਰਾ ਅਰਲੀ ਮਾਰਨਿੰਗ, ਨੈਕਸਟ ਮਾਰਨਿੰਗ ਕਿਹੜਾ ਜ਼ਰੂਰੀ ਵਾਲਾ ਕੰਮ ਹੋਏਗਾ ਜਾਂ ਫਿਰ ਕਿਹੜਾ ਨਹੀਂ ਹੋਏਗਾ। ਮੈਂ ਇਸ ਤਰੀਕੇ ਨਾਲ YouTube ਦੇ ਨਾਲ ਨਾਲ ਆਪਣੇ ਘਰ ਦੇ ਕੰਮ ਵੀ ਮੈਨੇਜ ਆਰਾਮ ਦੇ ਨਾਲ ਕਰ ਲੈਂਦੀ ਹਾਂ। ਮੈਨੂੰ ਹੁਣ ਬਿਲਕੁਲ ਵੀ ਔਖਾ ਨਹੀਂ ਲੱਗਦਾ। ਬਸ ਪਹਿਲਾਂ ਪਹਿਲਾਂ ਮੈਨੂੰ ਔਖਾ ਲੱਗਦਾ ਸੀਗਾ ਜਦੋਂ ਮੈਂ YouTube start ਕੀਤਾ ਸੀਗਾ। ਜਦੋਂ ਦੀ ਮੈਂ ਆਪਣੀ ਰੂਟੀਨ ਫਿਕਸ ਕੀਤੀ ਆ ਨਾ ਕੰਮ ਕਰਨ ਦੀ, ਔਰ ਉਦੋਂ ਤੋਂ ਮੈਨੂੰ ਆਪਣੀ ਹੁਣ ਜਿਹੜੇ ਘਰ ਦੇ ਕੰਮਾਂ ਨੂੰ ਕਰਨਾ ਬਹੁਤ ਜ਼ਿਆਦਾ ਈਜ਼ੀ ਲੱਗਦਾ ਆ। ਹੁਣ ਮੈਨੂੰ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ। ਬਾਕੀ ਅਗਰ ਤੁਹਾਨੂੰ ਸਾਰਿਆਂ ਨੂੰ ਲੱਗਦਾ ਕਿ ਸ਼ਾਇਦ ਮੇਰੇ ਵਾਸਤੇ ਸਾਰਾ ਕੁਝ ਬਹੁਤ ਜ਼ਿਆਦਾ ਈਜ਼ੀ ਆ, ਮੇਰੇ ਵਾਸਤੇ ਵੀ ਕੁਝ ਵੀ ਈਜ਼ੀ ਨਹੀਂ ਸੀਗਾ। ਜਦੋਂ ਮੈਂ YouTube ਤੇ ਆਈ ਸੀ, ਮੈਨੂੰ ਵੀ ਬਹੁਤ ਜ਼ਿਆਦਾ ਸਾਰੀਆਂ ਚੀਜ਼ਾਂ ਨੂੰ ਫੇਸ ਕਰਨਾ ਪਿਆ। ਹੌਲੀ ਹੌਲੀ ਕਰਕੇ ਨਾ, ਜਿੱਦਾਂ ਜਿੱਦਾਂ YouTube ਤੇ ਮੈਂ ਅੱਗੇ ਵੱਧਦੀ ਗਈ, ਮੇਰਾ ਰੂਟੀਨ ਵੀ ਚੇਂਜ ਹੁੰਦਾ ਗਿਆ, ਮੈਂ ਆਪਣੇ ਆਪ ਨੂੰ ਵੀ ਚੇਂਜ ਕੀਤਾ। ਬਹੁਤ ਸਾਰੀਆਂ ਮੇਰੀਆਂ ਇੱਦਾਂ ਦੀਆਂ ਹੈਬਿਟ ਸੀਗੀਆਂ ਜਿਹੜੀਆਂ ਮੈਂ ਚੇਂਜ ਕੀਤੀਆਂ। ਚੇਂਜ ਕਰਨ ਨਾਲ ਮੇਰਾ ਹੁਣ ਇੱਕ ਅੱਛਾ ਔਰ ਪਰਫੈਕਟ ਜਿਹੜਾ ਰੂਟੀਨ ਆ, ਮੈਂ ਆਪਣੇ ਆਪ ਦਾ ਬਣਾਇਆ ਆ। ਔਰ ਤੁਸੀਂ ਇੱਦਾਂ ਨਾ ਸਮਝੋ ਕਿ ਮੈਂ ਬਿਲਕੁਲ ਠੀਕ ਠਾਕ ਆ, ਮੈਨੂੰ ਕੋਈ ਹੈਲਥ ਇਸ਼ੂ ਨਹੀਂ ਹੋ ਸਕਦਾ ਜਾਂ ਫਿਰ ਮੈਨੂੰ ਕੋਈ ਪ੍ਰੋਬਲਮ ਨਹੀਂ ਆ। ਮੈਨੂੰ ਵੀ ਤੁਹਾਡੇ ਵਾਂਗੂ ਕੋਈ ਨਾ ਕੋਈ ਬਾਡੀ ਵਿੱਚ ਜ਼ਰੂਰ ਪ੍ਰੋਬਲਮ ਹੋ ਸਕਦੀ ਆ, ਬਟ ਇਹ ਆ ਮੈਂ ਇੱਥੇ ਡੇ ਬਾਈ ਡੇ ਕਿਉਰ ਕਰਨ ਦੀ ਕੋਸ਼ਿਸ਼ ਕਰਦੀ ਆ, ਉਹ ਵੀ ਨੈਚੁਰਲ ਤਰੀਕੇ ਨਾਲ, ਘਰ ਦੇ ਵਿੱਚ ਹੀ ਐਕਸਰਸਾਈਜ਼ ਕਰਕੇ, ਉਹ ਥੋੜ੍ਹਾ ਜਿਹਾ ਆਪਣੇ ਖਾਣ ਪੀਣ 'ਤੇ ਕੰਟਰੋਲ ਕਰਕੇ। ਬਹੁਤ ਸਾਰੀਆਂ ਚੀਜ਼ਾਂ ਇੱਦਾਂ ਨਹੀਂ ਆ ਮੈਂ ਸਿਰਫ ਡਾਕਟਰ ਦੀ ਦਵਾਈਆਂ 'ਤੇ ਹੀ ਡਿਪੈਂਡ ਆ ਜਾਂ ਫਿਰ ਮੈਂ ਕੋਈ ਮੈਡੀਸਿਨ ਨਹੀਂ ਖਾਂਦੀ। ਮੈਂ ਵੀ ਮੈਡੀਸਿਨ ਖਾਂਦੀ ਹਾਂ, ਬਟ ਇਹ ਆ ਉਹਦੇ ਨਾਲ ਨਾਲ ਮੈਂ ਆਪਣੇ ਨੈਚੁਰਲ ਤਰੀਕੇ ਨਾਲ ਵੀ ਕੰਮ ਕਰਨ ਦੀ ਕੋਸ਼ਿਸ਼ ਕਰਦੀ ਹਾਂ। ਅੱਜ ਮੈਂ ਆਪਣੀ ਬੈੱਡ ਸ਼ੀਟ ਚੇਂਜ ਨਹੀਂ ਕਰੂੰਗੀ, ਬਸ ਇਹਨੂੰ ਚੰਗੀ ਤਰੀਕੇ ਨਾਲ ਝਾੜ ਕੇ ਮੈਂ ਵਿਛਾ ਦੂੰਗੀ। ਔਰ ਬਾਕੀ ਜਿਹੜੀ ਮੇਰੀ ਡੀਪ ਕਲੀਨਿੰਗ ਜਾਂ ਫਿਰ ਡਸਟਿੰਗ ਵਾਲਾ ਕੰਮ ਆ, ਉਹ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਮੈਂ ਆਪਣਾ ਮਾਰਨਿੰਗ 'ਚ ਹੀ ਨਿਪਟਾ ਲੈਂਦੀ ਹੁੰਦੀ ਆ। ਹਸਬੈਂਡ ਦੇ ਔਰ ਗੁਰਸ਼ੀਨ ਦੇ ਸ਼ੂ ਮੈਂ ਵਾਸ਼ ਕੀਤੇ ਪਏ ਸੀਗੇ। ਇਹਨਾਂ ਨੂੰ ਡੱਬਿਆਂ ਵਿੱਚ ਜਾਂ ਫਿਰ ਇਹਨਾਂ ਨੂੰ ਮੈਂ ਕਿਸੇ ਵੀ ਪੋਲੀਥੀਨ ਦੇ ਵਿੱਚ ਪਾ ਕੇ ਰੱਖ ਦੂੰਗੀ, ਤਾਂ ਕਿ ਇਹਨਾਂ ਉੱਤੇ ਜਿਹੜੀ ਡਸਟ ਵਗੈਰਾ ਨਾ ਪਵੇ ਔਰ ਮੈਨੂੰ ਬਾਰ-ਬਾਰ ਇਹ ਵਾਸ਼ ਨਾ ਕਰਨੇ ਪਵੇ। ਬੈੱਡਰੂਮ ਵਗੈਰਾ ਵੀ ਮੇਰਾ ਹੋ ਚੁੱਕਿਆ ਸੈੱਟ। ਉਸ ਤੋਂ ਬਾਅਦ ਵਾਰੀ ਆਉਂਦੀ ਹੈਗੀ ਆਪਣੇ ਸੋਫੇ ਵਾਲੇ ਕਮਰੇ ਦੀ। ਸੋਫੇ ਵਾਲੇ ਕਮਰੇ ਦੇ ਵਿੱਚ ਜਿਹੜੇ ਦੂਸਰੀ ਸਾਈਡ ਤੇ ਮੇਰੇ ਛੋਟੇ ਦੋ ਸੋਫੇ ਆ, ਉੱਥੇ ਤਾਂ ਮੈਂ ਆਪਣੇ ਜਿਹੜੇ ਕਵਰ ਵਗੈਰਾ ਛੋਟੇ ਸੋਫਿਆਂ ਦੇ, ਉਹ ਤਾਂ ਮੈਂ ਵਿਛਾ ਦਿੱਤੇ ਆ, ਕਿਉਂਕਿ ਉਸ ਤੋਂ ਪਹਿਲਾਂ ਮੈਂ ਗੁਰਸ਼ੀਨ ਨੂੰ ਕਿਹਾ ਸੀਗਾ ਵੀ ਤੂੰ ਉੱਠ ਜਾ, ਹੈ ਨਾ, ਵੀ ਉੱਠ ਕੇ ਮੈਨੂੰ ਇਹ ਵਾਲਾ ਸਾਫ਼ ਕਰ ਲੈਣ ਦੇ, ਬੜੇ ਵਾਲਾ। ਫਿਰ ਉਹਨੇ ਦੇਖਿਆ ਵੀ ਮੰਮਾ ਤਾਂ ਇੱਧਰ ਕੰਮ ਕਰਨ ਲੱਗ ਗਏ ਆ, ਹੈ ਨਾ। ਫਿਰ ਉਹ ਸਾਹਮਣੇ ਜਾ ਕੇ ਬੈਠ ਗਈ, ਕਿਉਂਕਿ ਉਹ ਮੈਂ ਸਾਫ਼ ਜੋ ਕਰਨਾ ਸੀਗਾ। ਫਿਰ ਉੱਥੋਂ ਮੈਂ ਇਹਦੀ ਮਿੰਨਤ ਨਹੀਂ ਕੀਤੀ, ਬਸ ਮੈਂ ਇਹਨੂੰ ਕਿਹਾ, "ਗੁਰਸ਼ੀਨ, ਉੱਠ ਜਾ।" ਨਹੀਂ ਉੱਠੀ। ਫਿਰ ਮੈਂ ਉਹਨੂੰ ਛੱਡ ਦਿੱਤਾ, ਮੈਂ ਕਿਹਾ, "ਚੱਲ ਕੋਈ ਨਹੀਂ, ਤੂੰ ਇੱਥੇ ਬੈਠ ਜਾ।" ਫਿਰ ਨਾ ਮੈਂ ਆਪਣੇ ਛੋਟੇ ਵਾਲੇ ਜਿਹੜੇ ਸੋਫੇ ਆ, ਉਹਨਾਂ ਨੂੰ ਚੰਗੀ ਤਰੀਕੇ ਨਾਲ ਝਾੜ ਕੇ ਵਿਛਾਇਆ। ਔਰ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਨਾ, ਕੱਲ੍ਹ ਮੈਂ, ਕੱਲ੍ਹ ਪਤਾ ਨਹੀਂ ਪਰਸੋਂ ਇਹ ਵਾਸ਼ ਕੀਤਾ ਸੀਗਾ ਜਿਹੜਾ ਬੜੇ ਵਾਲੇ ਸੋਫੇ ਦਾ ਕਵਰ ਆ। ਫਿਰ ਮੈਂ ਵਿਛਾਇਆ ਤਾਂ ਨਹੀਂ ਸੀਗਾ, ਮੈਂ ਕਿਹਾ ਵੀ ਹੁਣ ਨਾ ਮੈਂ ਨਹੀਂ ਵਿਛਾਊਂਗੀ, ਕਿਉਂਕਿ ਗੁਰਸ਼ੀਨ ਨੇ ਨਾ ਇਹਦੇ ਉੱਤੇ ਸੋਫੇ ਤੇ ਪਾਣੀ ਗਿਰਾ ਦਿੱਤਾ ਸੀਗਾ।
ਕਿਉਂਕਿ ਸਾਡੇ ਨੀਚੇ ਧੁੱਪ ਬਿਲਕੁਲ ਵੀ ਨਹੀਂ ਆਉਂਦੀ ਔਰ ਸੋਫਿਆਂ ਨੂੰ ਸੁਕਾਉਣਾ ਫਿਰ ਬਹੁਤ ਜ਼ਿਆਦਾ ਮੁਸ਼ਕਿਲ ਹੋ ਗਿਆ ਸੀਗਾ। ਪਾਣੀ ਤੇ ਇਹਨੇ ਥੋੜ੍ਹਾ ਜਿਹਾ ਗਿਰਾਇਆ ਸੀ, ਬਟ ਪਾਣੀ ਫਿਰ ਤੁਹਾਨੂੰ ਪਤਾ ਸੋਫਿਆਂ ਦੇ ਅੰਦਰ ਤੱਕ ਚਲੇ ਜਾਂਦਾ ਆ। ਮੈਂ ਕੀ ਸੋਚਿਆ, ਕੱਲ੍ਹ ਪੂਰਾ ਡੇ ਔਰ ਪੂਰੀ ਰਾਤ ਇਹਨੂੰ ਐਸੇ ਤਰੀਕੇ ਨਾਲ ਸੋਫੇ ਨੂੰ ਰੱਖਿਆ। ਮੈਂ ਕਿਹਾ ਇਹਦੇ ਵਿੱਚੋਂ ਜਿੰਨਾ ਵੀ ਪਾਣੀ ਵਗੈਰਾ ਨਾ ਸਾਰਾ ਸੁੱਕ ਜਾਏਗਾ, ਫਿਰ ਮੈਂ ਅਰਲੀ ਮਾਰਨਿੰਗ ਜਾਂ ਫਿਰ ਸਵੇਰੇ ਉੱਠ ਕੇ ਜਦੋਂ ਕਲੀਨਿੰਗ ਕਰੂੰਗੀ ਨਾ, ਉਦੋਂ ਮੈਂ ਇਹਨਾਂ ਨੂੰ ਸਾਰਿਆਂ ਨੂੰ ਵਿਛਾ ਦੂੰਗੀ। ਬਸ ਇਸ ਤਰੀਕੇ ਨਾਲ ਜਿਹੜਾ ਮੇਰਾ ਸੋਫੇ ਵਾਲਾ ਕਮਰਾ ਆ, ਉਹਨੂੰ ਵੀ ਪੂਰਾ ਮੈਂ ਅਰੇਂਜ ਕਰ ਦਿੱਤਾ ਆ। ਜਿਹੜੀਆਂ ਜਿਹੜੀਆਂ ਚੀਜ਼ਾਂ ਜਿੱਥੇ ਰੱਖਣ ਵਾਲੀਆਂ ਸੀਗੀਆਂ, ਉੱਥੇ ਮੈਂ ਸੈੱਟ ਕਰਕੇ ਰੱਖ ਦਿੱਤੀਆਂ ਆ। ਮੇਰਾ ਸਾਈਡ ਟੇਬਲ ਹੈਗਾ ਛੋਟੂ ਜਿਹਾ ਡਰੈਸਿੰਗ ਟੇਬਲ, ਇਹ ਆਪਾਂ ਡੇਲੀ ਯੂਜ਼ ਕਰਦੇ ਆ ਔਰ ਇਹਦੇ ਤੇ ਵੀ ਮੈਂ ਕੱਪੜਾ ਇੱਕ ਵਾਰੀ ਮਾਰ ਹੀ ਦਿੰਦੀ ਆ। ਸੋਫੇ ਵਾਲਾ ਕਮਰਾ ਤਾਂ ਮੈਂ ਪੂਰਾ ਸੈੱਟ ਕਰਕੇ ਆ ਚੁੱਕੀ ਹਾਂ। ਬਸ ਹੁਣ ਵਾਰੀ ਆਂਦੀ ਹੈਗੀ ਗੁਰਸ਼ੀਨ ਦੇ ਦੁੱਧ ਪਿਲਾਉਣ ਦੀ। ਉਹਦਾ ਬਸ ਦੁੱਧ ਵਗੈਰਾ ਗਰਮ ਕਰ ਲਿਆ। ਮੈਂ ਕਿਹਾ ਹੁਣ ਉਹਨੂੰ ਦੁੱਧ ਪਿਲਾ ਕੇ ਮੈਂ ਸਵਾ ਦੂੰਗੀ। ਹੁਣ ਉਹ ਥੋੜ੍ਹੀ ਦੇਰ ਵਾਸਤੇ ਰੈਸਟ ਕਰ ਲੂੰਗੀ। ਉਸ ਤੋਂ ਬਾਅਦ ਨਾ ਮੈਂ ਵੀ ਆਪਣੇ ਵਾਸਤੇ ਕਾੜ੍ਹਾ ਬਣਾਇਆ ਸੀਗਾ। ਕਾੜ੍ਹਾ ਬਣਾ ਕੇ ਮੈਂ ਵੀ ਕੋਸ਼ਿਸ਼ ਕਰੂੰਗੀ ਕਿ ਅੱਧਾ ਘੰਟਾ ਰੈਸਟ ਕਰ ਲਵਾਂ, ਤਾਂ ਕਿ ਕਾੜ੍ਹਾ ਜਿਹੜਾ ਚੰਗੀ ਤਰੀਕੇ ਨਾਲ ਅਸਰ ਕਰੇ, ਮੇਰਾ ਗਲਾ ਵਗੈਰਾ ਖੁੱਲ੍ਹ ਜਾਵੇ, ਮੇਰੀ ਖਾਂਸੀ ਵਗੈਰਾ ਥੋੜ੍ਹੀ ਬਹੁਤੀ ਠੀਕ ਹੋ ਜਾਵੇ। ਸੋ ਚਲਿਏ, ਇਹ ਸੀਗਾ ਜੀ ਅੱਜ ਦਾ ਮੇਰਾ ਵਲੌਗ। ਤੁਹਾਨੂੰ ਕਿਵੇਂ ਦਾ ਲੱਗਿਆ, ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਅੱਛਾ ਲੱਗਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਮੈਂ ਜਲਦੀ ਹੀ ਮਿਲੂੰਗੀ ਅਗਲੇ ਵਲੌਗ ਦੇ ਵਿੱਚ। Bye bye.